ਸਿੰਘ ਖੁਸ਼ੀਪੁਰ। ਅੱਜ ਕਲਾਨੌਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਸਮਰਪਿਤ ਜਿਹੜੀ ਆ ਪ੍ਰਕਾਸ਼ ਪਾਲਕੀ ਜਿਹੜੀ ਸਾਹਿਬ ਜਾ ਰਹੀ ਆ। ਸੋ ਸਾਡੇ ਨਾਲ ਬਾਬਾ ਜੀ ਨੇ, ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਇਹ ਕਿਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਆ ਇਹ ਆਰੰਭਤਾ ਜਿਹੜੀ ਆ ਹੋਈ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਜਿਹੜਾ ਨਗਰ ਕੀਰਤਨ ਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਨੂੰ ਜਿਹੜਾ ਇਹ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ। ਇਹਦੀ ਆਰੰਭਤਾ ਅਸਾਮ ਦੇ ਵਿੱਚੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ 21 ਅਗਸਤ ਨੂੰ ਹੋਈ ਸੀ ਤੇ ਸਾਰੇ ਭਾਰਤ ਦੇ ਜਿੰਨੇ ਵੀ ਨੇ ਸਟੇਟਾਂ ਨੇ india ਦੇ ਵਿੱਚ, ਸਾਰੀਆਂ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਇਹ ਅੱਜ ਡੇਰਾ ਬਾਬਾ ਨਾਨਕ ਰਾਤ ਨੂੰ 8 ਤਰੀਕ ਨੂੰ ਵਿਸ਼ਰਾਮ ਸੀ ਤੇ ਅੱਜ 9 ਤਰੀਕ ਨੂੰ ਇੱਥੋਂ ਆਰੰਭਤਾ ਹੋ ਕੇ ਤੇ ਨਗਰ ਕੀਰਤਨ ਦੀ ਜਿਹੜਾ ਅਗਲਾ ਪੜਾਅ ਹੈ, ਉਹ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਵੇਗਾ ਜੀ।
ਜੇ ਪੰਜਾਬ ਦੀ ਤਾਂ ਗੱਲ ਹੈ, ਪੰਜਾਬ ਤੋਂ ਬਾਹਰ ਉੱਥੇ ਕਿਵੇਂ ਲੋਕਾਂ ਦਾ, ਸੰਗਤਾਂ ਦਾ ਜ਼ਬਰਦਸਤ?
ਜਿਵੇਂ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈਣ ਵਾਲਾ ਸਿੱਖ ਰਹਿੰਦਾ ਏ ਨਾ, ਜਦੋਂ ਗੁਰੂ ਪਾਤਸ਼ਾਹ ਜੀ ਦੇ ਸੰਬੰਧਿਤ ਕੋਈ ਵੀ ਸਮਾਗਮ ਹੁੰਦਾ ਏ ਤੇ ਉਹ ਸਿੱਖ 'ਚ ਚਾਅ ਪੈਦਾ ਹੋ ਜਾਂਦਾ। ਜਿੰਨਾ ਉਤਸ਼ਾਹ ਇੱਥੇ ਪੰਜਾਬ ਦੇ ਵਿੱਚ ਸੰਗਤਾਂ ਦਾ ਏ, ਉਹਦੇ ਨਾਲੋਂ ਦੂਣਾ ਤੀਣਾ ਉਤਸ਼ਾਹ ਜਿਹੜਾ ਸੀ ਉੱਥੇ ਬਾਹਰ ਦੀਆਂ ਸੰਗਤਾਂ ਨੇ ਵੀ ਵਿਖਾਇਆ ਏ। ਸੰਗਤਾਂ ਦਾ ਬਹੁਤ ਵੱਡਾ ਇਕੱਠ, ਸ਼ਹਿਰਾਂ ਦੇ ਸ਼ਹਿਰ ਖਾਲੀ ਹੋ ਕੇ ਸਵਾਗਤ ਕਰਨ ਵਾਸਤੇ ਪਹੁੰਚਦੇ ਸਨ।
ਮਤਲਬ ਕਿੰਨੇ ਦਿਨ ਪਹਿਲਾਂ ਜਿਹੜਾ ਇੱਧਰ ਜੀ ਇਲਾਕੇ ਦੇ ਵਿੱਚ ਲਾਗੇ ਰੋਡ ਲੱਗ ਲੱਗੇ ਇਲਾਕੇ ਅਨਾਉਂਸਮੈਂਟ ਜਿਹੜੀ ਕਰਾ ਦਿੱਤੀ?
ਵੇਖੋ ਜੀ, 15 ਤੋਂ 20 ਦਿਨ ਪਹਿਲਾਂ ਜਦੋਂ ਸਾਡੀਆਂ ਮੀਟਿੰਗਾਂ ਹੋਈਆਂ ਪ੍ਰਚਾਰਕ ਢਾਡੀ ਕਵੀਸ਼ਰਾਂ ਦੀਆਂ, ਮੈਨੇਜਰ ਸਾਹਿਬ ਹੁਣਾਂ ਦੇ ਨਾਲ ਜਾਂ ਸਕੱਤਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਜੀ ਨਾਲ, ਤੇ ਉਹਦੇ ਵਿੱਚ ਸਾਨੂੰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ, ਤੇ ਉਹ ਸਾਰਾ ਨਗਰਾਂ ਦੇ ਵਿੱਚ ਜਾ ਕੇ ਕੋਈ 20-25 ਦਿਨ ਪਹਿਲਾਂ ਜਿਹੜਾ ਇਹ 15, 20, 25 ਦਿਨ ਪਹਿਲਾਂ ਜਿਹੜਾ ਉਹ ਸਾਰੀਆਂ ਤਿਆਰੀਆਂ ਪਿੰਡਾਂ ਦੇ ਵਿੱਚ ਕਰਨ ਵਾਸਤੇ ਪ੍ਰਚਾਰਕ ਪਹੁੰਚੇ ਸਨ ਜੀ।
ਕਿੰਨੀਆਂ ਜਿਹੜੀਆਂ ਆਪਣੀਆਂ ਜਿਹੜੀਆਂ ਬੱਸਾਂ ਨੇ ਉੱਥੋਂ ਜਿਹੜੀਆਂ ਬਾਬਾ ਜੀ ਦੀਆਂ ਆਈਆਂ ਨੇ?
ਨਾਲ ਜਿਸ ਤਰ੍ਹਾਂ ਸੰਗਤ ਸਹਿਯੋਗ ਕਰਦੀ ਆ ਜੀ, ਉਹਦੇ ਨਾਲ ਜਿਸ ਤਰ੍ਹਾਂ ਆਪਾਂ ਪਾਲਕੀ ਸਾਹਿਬ ਵਾਲੀ ਬੱਸ ਆ, ਸ਼ਸਤਰਾਂ ਵਾਲੀ ਆ, ਤੇ ਤਿੰਨ ਚਾਰ ਬੱਸਾਂ ਹੋਰ ਨੇ ਜਿਹੜੀਆਂ ਨਾਲ ਸੰਗਤ ਦੀਆਂ ਤੇ ਬਾਕੀ ਕੁਝ ਪ੍ਰਬੰਧਕ ਜਨਾਂ ਦੀਆਂ, ਸਾਰੀਆਂ ਜਿਹੜਾ ਇਹ ਕਾਫਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ।
ਤੇ ਬਾਬਾ, ਇਹ ਕਿੰਨੇ ਜਿਹੜੇ ਸਟੇ ਨੇ, ਇਹ ਦਿਨ ਦਾ ਹੀ ਪ੍ਰੋਗਰਾਮ ਹੈ ਕਿ ਜਾਂ ਰਾਤ ਵੀ ਜਿਹੜੀ ਸੰਗਤ ਚੱਲਦੀ?
ਵੇਖੋ ਜੀ, ਜਿਵੇਂ ਪੜਾਅ ਪਹਿਲਾਂ ਤੈਅ ਕਰ ਦਿੱਤੇ ਜਾਂਦੇ ਨੇ, ਜਿਵੇਂ ਛੇਹਰਟਾ ਸਾਹਿਬ ਤੋਂ ਨਗਰ ਕੀਰਤਨ ਤੁਰਿਆ ਜੀ, ਤੇ ਉਹਦਾ ਪੜਾਅ ਪਹਿਲਾਂ ਤੈਅ ਸੀ ਕਿ ਡੇਰਾ ਬਾਬਾ ਨਾਨਕ ਅਸੀਂ ਪਹੁੰਚ ਕੇ ਵਿਸ਼ਰਾਮ ਕਰਨਾ। ਤੇ ਡੇਰਾ ਬਾਬਾ ਨਾਨਕ ਨਗਰ ਕੀਰਤਨ ਨੂੰ ਪਹੁੰਚਦਿਆਂ ਜੀ ਰਾਤ 12 ਵਜੇ ਨੇ, 1 ਵੱਜ ਗਿਆ। ਪਰ ਜਿਹੜਾ ਟੀਚਾ ਮਿਥਿਆ ਹੁੰਦਾ ਹੈ, ਟੀਚੇ ਤੇ ਜਾ ਕੇ ਸਮਾਪਤੀ ਜਿਹੜੀ ਆ ਹੁੰਦੀ ਆ, ਪੜਾਅ ਹੁੰਦਾ। ਬਾਕੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਫਰਕ ਪੈਂਦਾ ਹੈ ਕਿ ਨਗਰ ਕੀਰਤਨ ਆਪਣੇ ਟਾਈਮ ਦੇ ਨਾਲ ਚੱਲ ਰਿਹਾ ਜਾਂ ਲੇਟ ਚੱਲ ਰਿਹਾ ਜਾਂ ਟਾਈਮ ਕਿੰਨਾ ਲੱਗ ਰਿਹਾ ਜੀ।
ਮਤਲਬ ਜਿਹੜਾ ਹੁਣ ਪਿਛਲੇ ਦਿਨੀ ਜਿਹੜਾ ਡੇਰਾ ਬਾਬਾ ਨਾਨਕ ਰਾਤ ਜਿਹੜਾ ਗਿਆ, ਹੁਣ ਅੱਜ ਜਿਹੜੀ ਰਾਤ ਹੈ ਧਾਰੀਵਾਲ, ਇਸ ਤੋਂ ਇਲਾਵਾ ਜਿਹੜੇ ਅਗਾੜੀ ਦੇ ਕਿੰਨੇ ਪੜਾਅ ਨੇ ਤੇ ਕਿੱਥੇ ਜਿਹੜਾ ਸਮਾਪਤੀ ਹੈ ਸਾਰੀ?
ਅੱਗੇ ਪੜਾਅ ਜਿਹੜੇ ਨੇ ਜੀ, ਧਾਰੀਵਾਲ ਤੋਂ ਚੱਲ ਕੇ ਅੱਗੇ ਕੱਥੂ ਨੰਗਲ ਹੈ, ਤੇ ਇਸ ਤੋਂ ਅੱਗੇ ਜਿਸ ਤਰ੍ਹਾਂ ਦਰਜਾ ਬਦਰਜਾ ਪੜਾਅ ਜਿਹੜੇ ਨੇ ਅੱਗੇ ਚੱਲੀ ਜਾਣੇ ਨੇ। ਨਵੰਬਰ ਦੇ ਲਾਸਟ ਦੇ ਵਿੱਚ ਜਾ ਕੇ ਇਹ ਸਾਰੀ ਸਮਾਪਤੀ ਨਗਰ ਕੀਰਤਨ ਦੀ ਜਿਹੜੀ ਆ ਗੁਰਦੁਆਰਾ ਸ਼ੀਸ਼ਗੰਜ ਅਨੰਦਪੁਰ ਸਾਹਿਬ ਵਿਖੇ ਹੋਣੀ ਆ, ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਜਦੋਂ ਭਾਈ ਜੇਤਾ ਲੈ ਕੇ ਪਹੁੰਚਿਆ ਸੀ ਤੇ ਜਿਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ, ਉਸ ਜਗ੍ਹਾ ਦੇ ਉੱਤੇ ਇਹਦੀ ਸਮਾਪਤੀ ਜਿਹੜੀ ਆ ਹੋਣੀ ਹੈ ਜੀ।
ਮਤਲਬ ਜਿਵੇਂ ਪਹਿਲਾਂ ਜਿਹੜੇ ਹੋਰ ਮਤਲਬ ਕੋਈ ਧਾਰਮਿਕ ਸਥਾਨਾਂ ਤੋਂ ਜਿਹੜੀਆਂ ਵੱਖ-ਵੱਖ ਜਿਹੜੀਆਂ ਆਉਂਦੀਆਂ ਰਹਿੰਦੀਆਂ ਨੇ, ਇਸ ਵਾਰ ਜਿਹੜੀ ਇਹ ਪਹਿਲੀ ਵਾਰ ਆਈ ਹੈ?
ਨਹੀਂ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 550 ਸਾਲਾਂ ਤੇ ਉਸ ਸਮੇਂ ਪਾਕਿਸਤਾਨ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ ਤੇ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਸਾਰੇ ਸੰਸਾਰ ਭਰ ਦੇ ਵਿੱਚੋਂ ਦੀ ਦਰਸ਼ਨ ਦਿਦਾਰੇ ਕਰਾ ਕੇ ਸੰਗਤਾਂ ਨੂੰ ਸ਼ਸਤਰਾਂ ਦੇ ਗੁਰੂ ਸਾਹਿਬ ਜੀ ਨੇ ਆਪ ਰਹਿਮਤ ਵਰਤਾਈ ਤੇ ਫਿਰ ਸਮਾਪਤੀ ਸੁਲਤਾਨਪੁਰ ਲੋਧੀ ਦੀ ਧਰਤੀ ਉੱਤੇ ਵੱਡਾ ਸਮਾਗਮ ਕੀਤਾ ਗਿਆ ਸੀ। ਇਸੇ ਤਰ੍ਹਾਂ ਹੀ ਇਹ ਜਿਹੜੇ ਵੱਡੇ ਸਮਾਗਮ ਨੇ ਉਹ ਕੀਤੇ ਜਾਣੇ ਨੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਕੀਤੇ ਜਾਣੇ ਨੇ ਜਾਂ ਅੰਮ੍ਰਿਤਸਰ ਸਾਹਿਬ ਵਿਖੇ ਕੀਤੇ ਜਾਣੇ ਨੇ। ਇਹ ਵੱਖ-ਵੱਖ ਰੂਪਰੇਖਾ ਜਿਸ ਤਰ੍ਹਾਂ ਉਲੀਕੀ ਗਈ ਹੈ ਪ੍ਰਧਾਨ ਸਾਹਿਬ ਹੋਣਾਂ ਵੱਲੋਂ, ਉਸੇ ਤਰ੍ਹਾਂ ਇਹ ਚੱਲਣੇ ਆ ਜੀ।
ਕਿੰਨੇ ਜਿਹੜਾ ਰੂਟ ਹੈ ਸਾਰੀ ਦਿਹਾੜੀ 'ਚ ਮਤਲਬ ਕਰ ਲੈਂਦੇ?
ਸਫ਼ਰ ਸੰਗਤ ਦੇ ਹਿਸਾਬ ਦੇ ਨਾਲ ਹੈ, ਕਈ ਵਾਰੀ 100 ਕਿਲੋਮੀਟਰ ਦਾ ਵੀ ਪੈਂਦਾ, ਕਈ ਜਗ੍ਹਾ ਤੇ 60 ਕਿਲੋਮੀਟਰ ਦਾ ਵਾ। ਜਿਵੇਂ ਅੱਜ ਘੱਟ ਹੈ ਜੀ, ਡੇਰਾ ਬਾਬਾ ਨਾਨਕ ਤੋਂ ਧਾਰੀਵਾਲ ਦਾ ਸਫ਼ਰ ਕੋਈ ਜ਼ਿਆਦਾ ਨਹੀਂ ਹੈ, 50 ਕਿਲੋਮੀਟਰ ਦਾ ਸਫ਼ਰ ਹੈ ਜੀ, 50-55 ਦਾ। ਪਰ ਸੰਗਤ ਦਾ ਉਤਸ਼ਾਹ ਇੰਨਾ ਹੈ ਕਿ ਡੇਰਾ ਬਾਬਾ ਨਾਨਕ ਤੋਂ ਕਲਾਨੌਰ 12 ਕਿਲੋਮੀਟਰ ਹੈ ਤੇ ਸਾਨੂੰ ਇੱਥੇ ਆਉਂਦਿਆਂ 2 ਵੱਜ ਗਏ ਨੇ। ਤੇ ਅੱਗੇ ਅਸੀਂ ਕਿੰਨਾ ਅਜੇ ਹੋਰ ਸਫ਼ਰ ਤੈਅ ਕਰਨਾ ਹੈ। ਸੰਗਤ ਦਾ ਬੜਾ ਉਤਸ਼ਾਹ ਹੈ ਤੇ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਦਰਸ਼ਨ ਦਿਦਾਰੇ ਕਰ ਰਹੀਆਂ ਜੀ।
ਸੋ ਇਹ ਸਨ ਬਾਬਾ ਜੀ, ਜਿਨ੍ਹਾਂ ਨੇ ਸਾਰੀ ਜਿਹੜੀ ਆ ਜਾਣਕਾਰੀ ਇਸ ਨਗਰ ਕੀਰਤਨ ਨੂੰ ਲੈ ਕੇ ਜਿਹੜੀ ਆ ਸੰਗਤਾਂ ਨਾਲ ਸਾਂਝੀ ਕੀਤੀ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।